ਆਪਣੀ ਬੋਲੀ ਰੱਬ ਹੁੰਦੀ ਏ, ਆਪਣੀ ਬੋਲੀ ਰੱਬ ਹੁੰਦੀ ਏ, ਰੂਹ ਦਾ ਵੱਡਾ ਹੱਜ ਹੁੰਦੀ ਏ। ਲੱਖ ਜ਼ਬਾਨਾਂ ਬੋਲੀਏ ਚਾਹੇ, ਮਾਂ ਬੋਲੀ ਵਿੱਚ ਹੀ ਭਲਿਆ ਲੋਕਾ, ਗੱਲ ਕਿਸੇ ਨਾਲ ਚੱਜ ਹੁੰਦੀ ਏ। ਸੋ ਮਾਲਵਾ ਪੰਜਾਬੀ ਸਾਹਿਤ ਸਭਾ ਰਾਮਪੁਰਾ ਫੂਲ ਤੇ ਉਸ ਦੀ ਸਮੁੱਚੀ ਟੀਮ ਤੇ ਸਾਡੇ ਵੀਰ ਪ੍ਰੀਤੀ ਮਾਨ ਜੀ, ਦਰਸ਼ਨ ਸਿੰਘ ਪ੍ਰੀਤੀ ਮਾਨ, ਜਿਹੜੇ ਕਿ ਬਹੁਤ ਹੀ ਸੇਵਾ ਜਿਹੜੀ ਪੰਜਾਬੀ ਬੋਲੀ ਦੀ ਕਰ ਰਹੇ ਹੈ, ਇਹਨਾਂ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੋ ਤੁਹਾਡੇ ਸਭ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਅੱਗੇ ਜੋ ਪ੍ਰਧਾਨਗੀ ਮੰਡਲ ਤੇ ਹੋਰ ਸਭ ਵੱਡੀਆਂ ਆਈਆਂ ਸ਼ਖਸੀਅਤਾਂ, ਬਹੁਤ ਹੀ ਸਤਿਕਾਰ। ਡਾਕਟਰ ਗੁਰਚਰਨ ਕੋਚਰ ਜੀ, ਜਿਨ੍ਹਾਂ ਨੂੰ ਮੈਂ ਕਾਫੀ ਦੇਰ ਤੋਂ ਜਾਣਦੀ ਹਾਂ, ਜਦੋਂ ਤੋਂ ਖਾਸ ਕਰਕੇ ਸੋਸ਼ਲ ਮੀਡੀਆ ਹੋਂਦ 'ਚ ਆਇਆ ਤੇ ਇਹਨਾਂ ਦੀਆਂ ਜਿਹੜੀਆਂ ਸਰਗਰਮੀਆਂ, ਉਹ ਅਕਸਰ ਉੱਥੋਂ ਤੋਂ ਸਾਨੂੰ ਪਤਾ ਲੱਗਦੀਆਂ ਰਹਿੰਦੀਆਂ। ਮੇਰਾ ਖਿਆਲ ਹੈ ਕੈਨੇਡਾ ਵੀ ਕਾਨਫਰੰਸਾਂ ਦੇ ਵਿੱਚ ਸ਼ਿਰਕਤ ਕਰਦੇ ਰਹੇ ਆ। ਇਹਨਾਂ ਦਾ ਨਾਮ ਤਾਂ ਮੈਂ ਹਮੇਸ਼ਾ ਜਾਣਦੀ ਹਾਂ ਤੇ ਕਿਉਂਕਿ ਕੈਨੇਡਾ ਦੀ ਜਿਹੜੀ, ਖਾਸ ਕਰਕੇ ਬਰੈਂਪਟਨ ਦੇ ਵਿੱਚ, ਟੋਰਾਂਟੋ ਦੇ ਵਿੱਚ ਜਿਹੜੀਆਂ ਕਾਨਫਰੰਸਸ ਹੁੰਦੀਆਂ ਸੀ, ਉਹ ਸ਼ੁਰੂਆਤ ਜਿਹੜੀ ਹੈ 2009 ਤੋਂ ਜ਼ਿਆਦਾ ਹੋਈ ਹੈ, ਉਹ ਅਸੀਂ ਖੁਦ ਆਪਣੇ ਹੱਥੀਂ ਸ਼ੁਰੂ ਕੀਤੀ। ਸੋ ਤਾਂ ਕਰਕੇ ਇਹਨਾਂ ਦਾ ਨਾਮ ਮੈਨੂੰ ਕੋਈ ਭੁੱਲਿਆ ਨਹੀਂ। ਇਹਨਾਂ ਸਮਾਜ ਸੇਵੀ ਨੇ, ਬੜਾ ਅੱਛਾ ਕੰਮ ਕਰ ਰਹੇ ਨੇ, ਪੰਜਾਬੀ ਲਈ ਕਰ ਰਹੇ ਨੇ। ਲਿਖਣਾ ਜਾਂ ਡਿਗਰੀਆਂ ਹਾਸਲ ਕਰ ਲੈਣੀਆਂ, ਮੇਰਾ ਖਿਆਲ ਹੈ ਕਿ ਇੰਨੀ ਵੱਡੀ ਗੱਲ ਨਹੀਂ। ਬੜੀ ਅੱਜ ਕੱਲ੍ਹ ਅਸੀਂ ਸਾਰੇ ਪੜ੍ਹੇ ਲਿਖੇ ਹਾਂ, ਪੰਜਾਬੀ ਖਾਸ ਤੌਰ ਤੇ ਪੜ੍ਹਾਈ ਲਿਖਾਈ ਵਿੱਚ ਕਾਫੀ ਮੱਲਾਂ ਮਾਰੀਆਂ ਨੇ, ਪਰ ਉਹਨਾਂ ਜਿਹੜੀਆਂ ਸਾਡੀ ਐਜੂਕੇਸ਼ਨ ਹੈ, ਉਹਨੂੰ ਸਹੀ ਅਰਥਾਂ ਦੇ ਵਿੱਚ ਲੋਕ ਸੇਵਾ ਲਈ ਲਾਉਣਾ ਜਾਂ ਛੋਟੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਚੰਗੇ ਕੰਮ ਕਰਨੇ, ਇਹ ਸਭ ਤੋਂ ਵੱਡੀਆਂ ਗੱਲਾਂ ਨੇ, ਜਿਹਦੀ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ, ਖਾਸ ਕਰਕੇ ਪੰਜਾਬ ਨੂੰ, ਪੰਜਾਬੀ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ। ਸੋ ਗੁਰਚਰਨ ਕੋਚਰ ਜੀ ਇਹਨਾਂ ਗੱਲਾਂ ਤੇ ਪੂਰੇ ਉਤਰਦੇ ਆ, ਪੂਰਾ ਇਹਨਾਂ ਨੇ ਉਹਦੇ ਲਈ ਕੰਮ ਵੀ ਕੀਤਾ। ਸੋ ਇਹਨਾਂ ਬਾਰੇ ਥੋੜ੍ਹੀ ਮੈਂ ਅੱਜ ਕੱਲ੍ਹ ਅਸੀਂ ਫੋਨ ਤੇ ਡਿਪੈਂਡੈਂਟ ਹੋ ਗਏ, ਤੇ ਇਸ ਕਰਕੇ ਜਿਹੜਾ ਇਹਨਾਂ ਦਾ ਥੋੜ੍ਹਾ ਲਿਖਿਆ ਹੋਇਆ ਜਾਣ ਪਛਾਣ, ਉਹ ਮੈਥੋਂ ਪਹਿਲਾਂ ਵੀ ਇੱਧਰ ਉੱਧਰ ਹੋ ਗਈ। ਹੁਣ ਵੀ ਮੈਂ ਇਹ ਫੋਨ ਤੇ ਲਿਖਿਆ ਹੋਇਆ ਸੀ, ਤਾਂ ਕਰਕੇ ਮੈਂ ਹੁਣ ਤੁਹਾਨੂੰ ਪੜ੍ਹ ਕੇ ਇਹਨਾਂ ਬਾਰੇ, ਇਹਨਾਂ ਨਾਲ ਜਾਣ ਪਹਿਚਾਣ ਕਰਾਵਾਂਗੀ। ਸੋ ਡਾਕਟਰ ਗੁਰਚਰਨ ਕੌਰ ਕੋਚਰ ਜੀ ਸਮਾਜ ਸੇਵਾ, ਸਿੱਖਿਆ ਤੇ ਸਾਹਿਤ ਦਾ ਸੁਮੇਲ ਹਨ। ਉਹਨਾਂ ਨੇ BA, BEd, LLB ਤੇ JBT ਕੀਤੀ। ਅੰਗਰੇਜ਼ੀ ਤੇ ਰਾਜਨੀਤੀ ਸ਼ਾਸਤਰ ਦੀ ਪ੍ਰਾਈਵੇਟ ਪੰਜਾਬੀ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਸ਼ਨ ਕੀਤੀ। ਉਹ ਕਿੱਤੇ ਵਜੋਂ ਸਮਾਜਿਕ ਸਿੱਖਿਆ ਵਿਸ਼ੇ ਦੀ ਅਧਿਆਪਕਾ ਰਹੇ ਨੇ। ਬਾਅਦ ਵਿੱਚ ਤਰੱਕੀ ਕਰਕੇ ਲੈਕਚਰਰ ਬਣੇ। ਉਰਦੂ ਸਿੱਖਣ ਦਾ ਵੀ ਸ਼ੌਕ ਸੀ ਤਾਂ ਉਹਨਾਂ ਨੇ ਉਰਦੂ ਵੀ ਸਿੱਖਿਆ। ਸੋ ਭਾਸ਼ਾਵਾਂ ਸਿੱਖਣੀਆਂ ਚਾਹੀਦੀਆਂ। ਇਹਨਾਂ ਨੇ ਉਰਦੂ ਨੂੰ ਖਾਸ ਤੌਰ ਤੇ ਉਹਦੇ ਵਿੱਚ ਪ੍ਰੀਖਿਆ ਪਾਸ ਕੀਤੀ। ਡਾਕਟਰ ਗੁਰਚਰਨ ਕੌਰ ਕੋਚਰ ਦੀਆਂ ਕਿਤਾਬਾਂ ਦੀ ਲਿਸਟ ਕਾਫੀ ਲੰਬੀ ਹੈ। 8 ਦਰਜਨ ਸਾਂਝੇ ਕਾਵਿ ਸੰਗ੍ਰਹਿ ਵਿੱਚ ਰਚਨਾਵਾਂ ਛਾਪੀਆਂ। ਸਕੂਲ ਸਿਲੇਬਸ ਵਿੱਚ ਵੀ ਚਾਰ ਰਚਨਾਵਾਂ ਸ਼ਾਮਲ ਹਨ। ਉਹਨਾਂ ਨਾਰੀ ਸੂਰ ਸੁਰਾਹੀ ਅੰਕ 2010, ਸ਼ਬਦ ਬੂੰਦ ਦਾ ਨਾਰੀ ਪੰਜਾਬੀ ਗਜ਼ਲ ਵਿਸ਼ੇਸ਼ ਅੰਕ 2017 ਦੀ ਸੰਪਾਦਨਾ ਕੀਤੀ। ਉਹਨਾਂ ਚਾਰ ਦਰਜਨਾਂ ਦੇ ਕਰੀਬ ਕਿਤਾਬਾਂ ਦੇ ਰਿਵਿਊ ਵੀ ਲਿਖੇ, 8 ਦਰਜਨ ਕਿਤਾਬਾਂ ਸੰਬੰਧੀ ਪੇਪਰ ਲਿਖੇ ਤੇ 46 ਦੇ ਕਰੀਬ ਪੇਪਰ ਪੜ੍ਹੇ ਅਤੇ 9 ਦਰਜਨ ਦੇ ਕਰੀਬ ਕਿਤਾਬਾਂ ਦੇ ਮੁੱਖ ਬੰਦ ਲਿਖੇ। ਸੋ ਕੁੱਲ ਮਿਲਾ ਕੇ ਉਹਨਾਂ ਨੇ ਜ਼ਿਆਦਾ ਕਰਕੇ ਸਾਹਿਤ ਤੇ ਕਾਫੀ ਪੰਜਾਬੀ ਤੇ ਕੰਮ ਕੀਤਾ। ਡਾਕਟਰ ਕੋਚਰ ਆਲ ਇੰਡੀਆ ਰੇਡੀਓ ਜਲੰਧਰ ਅਤੇ ਦੂਰਦਰਸ਼ਨ ਕੇਂਦਰ ਜਲੰਧਰ ਤੋਂ ਅਣਗਿਣਤ ਪ੍ਰੋਗਰਾਮ ਪ੍ਰਸਾਰਿਤ ਕਰ ਚੁੱਕੇ ਹਨ। ਉਹਨਾਂ ਦੇ ਗਜ਼ਲਾਂ ਤੇ ਗੀਤਾਂ ਨੂੰ ਬਹੁਤ ਸਾਰੇ ਕਲਾਕਾਰਾਂ ਨੇ ਰੇਡੀਓ ਤੇ ਟੈਲੀਵਿਜ਼ਨ ਉੱਪਰ ਗਾਇਆ। ਉਹਨਾਂ ਦਾ ਲਿਖਿਆ ਗੀਤ ਸ਼ਾਇਦ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਵਾਹਗਾ ਬਾਰਡਰ ਤੋਂ ਗੁਰਿੰਦਰ ਸ਼ੇਰਗਿੱਲ ਤੇ ਸਿਮਰਨ ਸਿੰਮੀ ਦੀ ਆਵਾਜ਼ 'ਚ ਰਿਕਾਰਡ ਹੋਇਆ ਸੀ ਤੇ ਇਹਨਾਂ ਨੇ ਇੰਟਰਨੈਸ਼ਨਲ ਅਵਾਰਡ ਉਸ ਲਈ ਜਿੱਤਿਆ ਸੀ। ਸੋ ਡਾਕਟਰ ਗੁਰਚਰਨ ਕੌਰ ਕੋਚਰ ਨੇ 16 ਵਾਰ ਖੂਨਦਾਨ ਕੀਤਾ ਤੇ 80% ਪਰਿਵਾਰਾਂ ਨੂੰ ਆਪਣੇ ਕੀਮਤੀ ਵਿਚਾਰਾਂ ਨਾਲ ਟੁੱਟਣ ਤੋਂ ਬਚਾਇਆ। ਕਹਿਣ ਤੋਂ ਭਾਵ ਕਿ ਇਹ ਇਸ ਤਰ੍ਹਾਂ ਸਮਾਜ ਸੇਵਾ ਕਰਦੇ ਕਿ ਜਿਹੜੇ ਪਰਿਵਾਰ ਆ, ਉਹਨਾਂ ਨੂੰ ਆਪਣੀ ਜਿਹੜੀ ਸੇਵਾ ਮੁਹੱਈਆ ਕਰਦੇ ਆ, ਉਹਨਾਂ ਨੂੰ ਸਮਝਾਉਂਦੇ ਨੇ, ਉਹਨਾਂ ਨੂੰ, ਮਤਲਬ ਪਰਿਵਾਰਾਂ ਨੂੰ ਟੁੱਟਣ ਤੋਂ ਬਚਾਉਂਦੇ ਆ। ਸੋ ਇਹ ਕਈ ਸਭਾਵਾਂ ਦੇ ਪ੍ਰਧਾਨ, ਚੇਅਰਪਰਸਨ ਤੇ ਸਰਪ੍ਰਸਤ, ਭਾਰਤ ਸਰਕਾਰ ਦੇ ਸਟੇਟ ਐਡਵਾਈਜ਼ਰੀ ਬੋਰਡ ਦੇ ਮੈਂਬਰ ਵੀ ਨੇ। ਕੇਂਦਰੀ ਪੰਜਾਬੀ ਲੇਖ ਸਭਾ ਸੇਖੋਂ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਵੀ ਬਿਰਾਜਮਾਨ ਹਨ। ਉਹਨਾਂ ਨੂੰ ਬਹੁਤ ਸਾਰੀਆਂ ਸੰਸਥਾਵਾਂ, ਕਲੱਬਾਂ, ਸਾਹਿਤ ਸਭਾਵਾਂ ਵੱਲੋਂ ਮਾਣ ਸਨਮਾਨ ਮਿਲ ਚੁੱਕੇ ਹਨ, ਜਿਵੇਂ ਡਾਕਟਰ ਸਾਧੂ ਸਿੰਘ ਹਮਦਰਦ, ਅੰਮ੍ਰਿਤਾ ਪ੍ਰੀਤਮ, ਡਾਕਟਰ ਜਸਵੰਤ ਸਿੰਘ ਗਿੱਲ, ਸਾਹਿਤ ਭੂਸ਼ਣ ਦੀ ਉਪਾਧੀ, ਮਹਾਤਮਾ ਫੂਲੇ ਸਾਹਿਤ ਸਾਗਰ ਉਪਾਧੀ, ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਬਤੌਰ ਉੱਤਮ ਅਧਿਆਪਕਾ ਰਾਜ ਪੁਰਸਕਾਰ, ਪੰਜਾਬ ਸਰਕਾਰ ਕੌਮੀ ਪੁਰਸਕਾਰ, ਭਾਰਤ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਮਾਣ ਸਨਮਾਨ ਹੈ ਇਹਨਾਂ ਨੂੰ ਮਿਲੇ ਹੋਏ ਹੈ। ਸੋ ਅੱਜ ਮਿਤੀ 30 ਨਵੰਬਰ 2025 ਦਿਨ ਐਤਵਾਰ ਨੂੰ ਧਰਮਸ਼ਾਲਾ ਪੱਤੀ ਜੱਸਾ ਮੱਸਾ, ਪਿੰਡ ਰਾਮਪੁਰਾ ਵਿਖੇ ਡਾਕਟਰ ਗੁਰਚਰਨ ਕੌਰ ਕੋਚਰ ਜੀ ਨੂੰ ਬੰਦਨ ਉਹਨਾਂ ਦੀਆਂ
ਪ੍ਰਭਜੋਤ ਕੌਰ।
ਉਮਰ ਭਰ ਦੀਆਂ ਪ੍ਰਾਪਤੀਆਂ ਤੇ ਅਸੀਂ ਸਾਹਿਤ ਸਭਾ ਦਾ ਜੋ ਸਨਮਾਨ ਦੇਣ ਜਾ ਰਹੇ ਹਾਂ, ਇਸ ਲਈ ਅਸੀਂ ਮਾਣ ਮਹਿਸੂਸ ਕਰਦੇ ਹਾਂ। ਸੋ ਜਿਹੜਾ ਇਹ ਸਾਹਿਤ ਸਭਾ ਹੈ, ਇਹਦੀ ਮੈਂ ਵੀ ਮੈਂਬਰ ਹਾਂ। ਮੈਨੂੰ ਪ੍ਰੀਤੀ ਮਾਨ ਜੀ ਨਾਲ ਗੱਲਬਾਤ ਵੈਸੇ ਹੁੰਦੀ ਰਹਿੰਦੀ ਹੈ ਤੇ ਫਿਰ ਇਹਨਾਂ ਨੇ ਉਚੇਚੇ ਤੌਰ ਤੇ ਮੈਨੂੰ ਬੁਲਾਇਆ ਤੇ ਮੈਂ ਆਖਿਆ ਮੈਂ ਕੋਚਰ ਜੀ ਬਾਰੇ ਜ਼ਰੂਰ ਗੱਲਬਾਤ ਕਰ ਸਕਦੀ ਹਾਂ, ਉਹਨਾਂ ਬਾਰੇ ਗੱਲ ਕਰਾਂਗੀ। ਸੋ ਮੈਂ ਵੀ ਉਹਨਾਂ ਬਾਰੇ ਗੱਲ ਕਰਨ 'ਚ ਮਾਣ ਮਹਿਸੂਸ ਕਰਦੀ ਹਾਂ। ਤੁਹਾਡੇ ਸਾਰਿਆਂ ਦੇ ਦਰਸ਼ਨ ਕੀਤੇ ਤੇ ਮੈਂ ਥੋੜ੍ਹਾ ਜਿਹਾ ਆਪਣੇ ਬਾਰੇ ਇੰਨਾ ਕੁ ਦੱਸਾਂ, ਤੁਸੀਂ ਸਾਰੇ ਕਹੋਗੇ ਕਿ ਨਵੀਂ ਇਹ ਕੁੜੀ ਕਿੱਥੋਂ ਆ ਗਈ, ਇਹਦਾ ਕੋਈ ਨਾਮ ਸਾਨੂੰ ਤੁਹਾਨੂੰ ਮੇਰੇ ਬਾਰੇ ਕੋਈ ਬਹੁਤੀ ਜਾਣ ਪਹਿਚਾਣ ਨਹੀਂ, ਪਰ ਮੈਂ ਇੱਥੇ ਰਾਮਪੁਰਾ ਤੋਂ ਹੀ ਪੜ੍ਹੀ ਹਾਂ। ਅਸੀਂ ਇਕੱਠੇ ਹੀ ਪੜ੍ਹੇ ਹਾਂ। ਪ੍ਰੀਤੀ ਮਾਨ ਮੇਰੇ ਖਿਆਲ ਮੈਥੋਂ ਇੱਕ ਸਾਲ ਪਿੱਛੇ ਸੀ ਤੇ ਇਹੀ ਗਲੀਆਂ 'ਚ ਖੇਡੀ ਹਾਂ। ਲਹਿਰਾ ਧੂੜਕੋਟ ਤੋਂ ਸੀ। ਤੇ ਜੋ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਤਾਂਗੀ ਜੀ ਦਾ, ਮਾਨਯੋਗ ਤਾਂਗੀ ਜੀ ਬਾਰੇ, ਮੇਰੇ ਫਾਦਰ ਆਪ ਕੋਟੜਾ ਕੌੜਾ ਸਰਦਾਰ ਹਰਦਿਆਲ ਸਿੰਘ ਹੈਡਮਾਸਟਰ ਵੀ ਰਹੇ ਤੇ ਉਹਨਾਂ ਨੇ ਇਹਨਾਂ ਤੋਂ ਪੜ੍ਹੇ ਹੋਏ ਸੀ ਉਹ। ਸਭ ਤੋਂ ਪਹਿਲਾਂ ਇੱਥੇ ਬਹੁਤ ਜਿੰਨੇ ਵੀ ਲੋਕ, ਮੈਂ ਕਿਹਾ ਇਹਨਾਂ ਨੇ ਪੜ੍ਹਾਈ ਦੀ ਇੱਥੇ ਵਿੱਦਿਆ ਦੀ ਜਾਗ ਲਾਈ, ਮਤਲਬ ਗਿਆਨੀ ਕਰਾਉਣੀ ਉਹਨਾਂ ਟਾਈਮਾਂ 'ਚ, ਅੱਜ ਤੋਂ 40-50 ਸਾਲ ਪਹਿਲਾਂ ਦੀਆਂ ਗੱਲਾਂ ਨੇ। ਉਸ ਤੋਂ ਬਾਅਦ ਮੇਰੇ ਡੈਡੀ BA Faridkot ਤੋਂ, ਉਹ ਵੀ ਤਿੰਨ MA ਸੀਗੇ, ਸ਼ਾਇਦ ਮੇਰੇ ਖਿਆਲ ਇਹਨਾਂ ਤੋਂ ਬਹੁਤ ਪ੍ਰਭਾਵਿਤ ਸੀ। ਤੇ ਜਿਹੜੇ ਮੇਰੇ ਨਾਲ ਦੀਆਂ ਕੁੜੀਆਂ ਵੀ ਪੜ੍ਹਦੀਆਂ ਸੀ ਤਾਂਗੀ ਸਾਹਿਬ ਤੋਂ, ਤੇ ਉਹ ਦੱਸਦੀਆਂ ਹੁੰਦੀਆਂ ਸੀ ਵੀ ਉਹ ਤੇਰੇ ਡੈਡੀ ਦਾ ਨਾਮ ਖਾਸ ਤੌਰ ਤੇ ਲੈਂਦੇ ਆ ਕਿ ਉਹਨਾਂ ਨੇ ਗਿਆਨੀ ਦੇ ਵਿੱਚ ਫਸਟ ਡਿਵੀਜ਼ਨ ਹਾਸਲ ਕੀਤੀ ਸੀ। ਸੋ ਮੈਂ ਲਹਿਰਾ ਧੂੜਕੋਟ ਤੋਂ ਹਾਂ ਤੇ ਸਿੱਧੂਆਂ ਦੀ ਧੀ ਹਾਂ, ਇੱਥੇ ਪੜ੍ਹੀ ਹਾਂ ਤੇ ਉਸ ਤੋਂ ਬਾਅਦ ਪਟਿਆਲਾ ਵਿਆਹੀ ਗਈ। ਪਟਿਆਲਾ ਯੂਨੀਵਰਸਿਟੀ ਮੈਂ MA, MPhil, PhD ਕੀਤੀ। ਫਿਰ ਮੈਂ ਆਪਣਾ ਦੋਰਾਹਾ ਕਾਲਜ ਦੇ ਵਿੱਚ 8 ਸਾਲ ਪੜ੍ਹਾਇਆ।
ਫਿਰ ਅਸੀਂ ਕੈਨੇਡਾ ਚਲੇ ਗਏ, ਉੱਥੇ ਵੀ ਇਹੀ ਅਖਬਾਰ ਪੰਜਾਬੀ ਨਾਲ ਜੁੜੇ ਹੋਏ ਹਾਂ। ਤੇ ਸੋ ਇਸ ਤਰ੍ਹਾਂ ਪ੍ਰਧਾਨਗੀ ਮੰਡਲ ਦੇ ਵਿੱਚ ਵੀ ਮੇਰੇ ਹਸਬੈਂਡ ਐਡਵੋਕੇਟ ਪਰਮਜੀਤ ਸਿੰਘ ਗਿੱਲ ਜੀ ਬੈਠੇ ਹੋਏ ਹੈ, ਸਾਹਿਤ ਦੇ ਨਾਲ ਜੁੜੇ ਹੋਏ ਨੇ, ਲਿਖਦੇ ਵੀ ਹੈ। ਨਾਲ ਨਾਲ ਅਸੀਂ ਆਪਣੀ ਰੋਜੀ ਰੋਟੀ ਵੀ ਕਮਾਈ, ਨਾਲ ਪੰਜਾਬੀ ਲਈ ਅਸੀਂ ਹਮੇਸ਼ਾ ਅਖਬਾਰ ਕੱਢਿਆ, ਸਿੱਖ ਸਪੋਕਸਮੈਨ। ਫਿਰ ਅਸੀਂ ਹੁਣ ਆਪਣਾ ਟੀਵੀ ਪ੍ਰੋਗਰਾਮ, ਜਿਹੜਾ ਸਾਡਾ ਟੀਵੀ ਚੈਨਲ ਹੈ, ਉਹ ਤਾਂ 24 ਆਵਰ ਚੱਲਦਾ ਹੈ। ਉੱਥੇ ਜਿਹੜੇ ਆਮ ਬਜ਼ੁਰਗ ਹੈ, ਉਹ ਟੀਵੀ ਪ੍ਰੋਗਰਾਮ ਦੇ ਵਿੱਚ ਸਾਡੇ ਸੁਖਮਨੀ ਸਾਹਿਬ ਦੇ ਪਾਠ ਵਗੈਰਾ ਤਾਂ ਨਾਲ ਹੁੰਦੀ ਹੈ, ਨਾਲ ਇੱਥੋਂ ਦੀਆਂ ਖਬਰਾਂ ਹੁੰਦੀਆਂ, ਨਾਲ ਸਾਡੇ ਸਾਹਿਤ ਤੇ ਸਮਾਜ ਨਾਲ ਪ੍ਰੋਗਰਾਮ ਹੁੰਦੇ ਆ, 24 ਆਵਰ ਚੱਲਦੇ ਨੇ। ਤੇ ਪਹਿਲਾਂ ਵੀ ਅਸੀਂ ਜਦੋਂ ਇੱਥੋਂ ਗਏ ਹਾਂ 1999 ਚ, ਉਦੋਂ ਕੋਈ ਪੰਜਾਬੀ ਦਾ ਉੱਥੇ ਖਾਸ ਨਾਂ ਨਹੀਂ ਸੀ ਹੁੰਦਾ, ਪਰ ਅਸੀਂ ਆਪਣਾ ਇੱਕ ਹਫ਼ਤੇ ਬਾਅਦ ਸਿਰਫ ਸਮਾਜ ਸੇਵਾ ਲਈ ਇੱਕ ਰੇਡੀਓ ਪ੍ਰੋਗਰਾਮ ਸ਼ੁਰੂ ਕੀਤਾ ਸੀ ਉਦੋਂ, ਉਹ ਆਪਣੀ ਬੋਲੀ ਆਪਣਾ ਦੇਸ। ਉੱਥੇ ਵੀ ਅਸੀਂ ਪੰਜਾਬੀ ਦੀ ਗੱਲ ਕਰਦੇ ਰਹੇ ਹਾਂ। ਸੋ ਇਹ ਮੈਂ ਆਪਣੀ ਕੋਈ ਵਡਿਆਈ ਵਾਲੀ ਗੱਲ ਨਹੀਂ, ਸਿਰਫ ਮੈਂ ਇਹ ਕਹਿੰਦੀ ਹਾਂ ਕਿ ਜਦੋਂ ਅਸੀਂ ਕਾਰਜ ਕਰਦੇ ਹਾਂ, ਜਦੋਂ ਤੁਹਾਡੇ ਸੁਭਾਅ ਦੇ ਵਿੱਚ ਹੁੰਦਾ ਭਲਾ ਕਰਨਾ, ਉਹ ਤੁਸੀਂ ਕਰਦੇ ਰਹਿੰਦੇ ਹੋ। ਇਹ ਮਾਣ ਸਨਮਾਨ ਬਹੁਤ ਛੋਟੀਆਂ ਚੀਜ਼ਾਂ ਨੇ ਵੀ ਅਸੀਂ ਹੁਣ ਇੰਨੇ ਸ਼ਖਸੀਅਤਾਂ ਜਿਹੜੀਆਂ ਇੰਨੀਆਂ ਵੱਡੀਆਂ, ਇਹਨਾਂ ਨੇ ਇੰਨੇ ਕੰਮ ਕੀਤੇ, ਅਸੀਂ ਇਹਨਾਂ ਨੂੰ ਮਾਣ ਸਨਮਾਨ ਦਿੰਦੇ ਹਾਂ, ਪਰ ਇਹ ਮਾਣ ਸਨਮਾਨ ਬਹੁਤ ਛੋਟੇ ਆ। ਜਿਹੜੀਆਂ ਸ਼ਖਸੀਅਤਾਂ, ਉਹ ਕੋਈ ਵੀ ਹੈ, ਅਸੀਂ ਸਾਰੇ ਬਹੁਤ ਇੰਪੋਰਟੈਂਟ ਹੈ ਆਪਣੇ ਆਪ ਦੇ ਵਿੱਚ। ਸਾਡੇ ਸੁਭਾਅ ਦੇ ਵਿੱਚ ਹੀ, ਸਾਡੇ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਹੀ ਸੇਵਾ ਭਾਵਨਾ ਹੈਗੀ ਹੈ, ਸਾਨੂੰ ਗੁਰੂਆਂ ਨੇ ਦਿੱਤੀ ਹੈ, ਅਸੀਂ ਕਰਦੇ ਰਹਿਣਾ, ਚੰਗੇ ਕੰਮ ਕਰਦੇ ਰਹਿੰਦੇ ਹਾਂ। ਔਰ ਹਰ ਕੋਈ ਇੱਥੇ ਇੰਪੋਰਟੈਂਟ ਹੈ। ਹਰ ਬੰਦਾ ਜੋ ਸਾਡੇ ਮਨੁੱਖਾ ਜਨਮ ਲਿਆ, ਉਹਨੇ ਮਨੁੱਖ ਬਣਨ ਦਾ ਸਭ ਤੋਂ ਵੱਡਾ ਸਨਮਾਨ ਹੈ ਬੰਦੇ ਨੂੰ ਕਿ ਅਸੀਂ ਚੰਗੇ ਇਨਸਾਨ ਹਾਂ। ਸੋ ਇੰਨੀਆਂ ਕੁ ਬੇਨਤੀਆਂ ਨਾਲ ਧੰਨਵਾਦ, ਤੇ ਜੇ ਕੋਈ ਗਲਤੀ ਹੋਵੇ ਤਾਂ ਬੇਨਤੀ ਸਮਝ ਕੇ ਮਾਫ਼ ਕਰਨਾ।